ਨਾ ਯਾਨ ਸੰਤ ਪਿੰਡ ਤੇਗਲਾਮ ਨੇ ਪੁੱਛਿਆ ਨਹੀਂ ਚੌਕੀਆਂ ਨਹੀਂ ਆਇਆ ਆਪਰਾਸ ਆ ਰਹੀ ਮੇਰੇ ਇੱਥੇ ਚਾਟੇ ਨੂੰ ਪਹਿਲੋਂ ਮੈਂ ਕਿਹਾ ਟੂਰ ਤੇਗਲਾਮ ਨੇ ਪੁੱਛਿਆ ਅੱਛਾ ਤੁਸੀਂ ਮੈਂ ਆਪਣੇ ਮਾਰਗਛਾਵੇਂ ਬਤਾਏ ਇਹ ਪਖੜ ਲਗੜ ਪੈਣ ਰਸਤੇ ਖੋਲੇ ਤੇ ਸਾਡੇ ਲੱਗੇ ਸਾਡੇ ਕਿਸੇ ਨਹੀਂ ਕੋਈ ਆ ਉਹਦੇ ਵਿੱਚ ਸਾਡੀ ਜੰਗੀ ਮੱਝ ਪਾ ਗਈ ਉਹ ਵਿੱਚ ਡੇਕਟੇ ਮਾਰ ਗਈ ਆਹੀ ਪ੍ਰਸ਼ਾਸਨ ਕੋ 19 ਤਰੀਕ ਦੀ ਮਰੀ ਆ ਅਸੇ ਵੇਲੇ ਪੋਸਟਾਂ ਕੀ ਹੋ ਪੈਣੇ ਉਹਾਂ ਦੇ ਪਹਿਲੋਂ ਦੇ ਹਿਰਾਸ ਨਹੀਂ ਆਉਣੇ ਹੁਣੇ ਆਉਣੇ ਕੇ ਕੁੜੀ ਆਉਣੀ ਆ 7 ਵਜੇ ਆਉਣੀ ਆ 18 ਦੇ ਜਿੱਥੇ ਆ ਗਿਆ ਕੋਈ ਅਸੀਂ ਆਏ ਨਹੀਂ ਅਗਲੇ ਦਿਨ ਵੀ ਜਾ ਕੇ ਫੋਨ ਕਾਟ ਕੇ ਮੰਗਾਇਆ ਤੇ ਫੋਟੋ ਲਾ ਕੇ ਲੈ ਗਏ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਤੇ ਅਸੀਂ ਗਰੀਬ ਆਂ ਕਿੱਲਾ ਸਭ ਕਿੱਲਾ ਕਰੀਏ ਦੰਗੜਾ ਦਾ ਦੁੱਧ ਵੇਚ ਕੇ ਵੀ ਯਾਰਾ ਕਰਦੇ ਆ ਇਸ ਤੱਕ ਸਾਡਾ ਬਹੁਤ ਨੁਕਸਾਨ ਹੋਇਆ ਹਾਲਾਂਕਿ ਨਾਂ ਉਹਨਾਂ ਸਾਨੂੰ ਦੱਸਿਆ ਕਿ ਉਹਨਾਂ ਕੱਦੋ ਨਾ ਪੂਰਾ ਨਾ ਕੋਸੇ ਤੇ ਇਹ ਸਾਡੀ ਅੱਜ ਮਨਜ਼ੂਰ ਕਰੋ ਰਾਤੀ ਵੀ ਅਸੀਂ ਗਏ ਆ ਤੇ ਉਥੇ ਕਦਰ ਦੀ ਪਾਰਟੀ ਆਈ ਨਹੀਂ ਕੋਈ ਅੱਜ ਵੀ ਸੱਦੇ ਆਵਾ ਨਹੀਂ ਚੱਲੇ ਆ ਤੇ ਸਾਡੀ ਕੋਈ ਸੁਣਾਈ ਨਹੀਂ ਖਾਣ ਦੀ ਇਹਦੇ ਬਾਰੇ ਕੋਈ ਸਾਡੀ ਪਹਿਲਾਂ ਛੋਟੀ ਸੀ ਨਵੇਂ ਦੁੱਧ ਕੋਈ 10 ਮਹੀਨੇ ਹੋਏਗੇ ਲੱਖ ਲਾਵਾ ਲੱਕ ਛੋਟੀ ਸੀ ਇੰਤਖਾਮ ਦੀ ਗੋਦੀ ਆ ਗਈ ਵੇਹ ਲੋ ਸਾਰੇ ਬੈਠੰਦੇ ਆ ਤੇ ਇੰਨੇ 3.5 ਲੱਖ ਲਾਵਾ ਲੱਕ ਇਹ ਛੋਟੀ ਜਿਹੜਾ ਨੁਕਸਾਨ ਹੋਇਆ ਆ ਤੇ ਮੋਗੇ ਕੋਲੋਂ ਤੇ ਮੈਂ ਕਿਹਾ ਮੈਂ ਵਾਸੀ ਜਣਾ ਮਾਲਵੇ ਦੀ ਛੋਟੀ ਆ ਸਾਡਾ ਡੰਗਰ ਬਣਦੇ ਉਹਦੇ ਲਾਗੇ ਹਾਂਜੀ ਇਹ ਕਿਉਂ ਹੀ ਅਸੀਂ ਪ੍ਰਸ਼ਾਸਨ ਕੋਲ ਵੀ ਉਹਨਾਂ ਨੂੰ ਪੁੱਛੋ ਕਿ ਇਹ ਸਾਡਾ ਜੋ ਵਾਜਬਾ ਸਾਨੂੰਗਾ ਉਹਨਾਂ ਸਾ ਕੋਈ ਕਾਰਵਾਈ ਉਨੀ ਤਰੀਕੀ ਦੀ ਹੋਈ ਹੈ ਅਜੇ ਵਿੱਚ ਪਈ ਹੋ ਉਸ ਲਾਚਾਬ ਹੋਂਡੇ ਸਲੋ ਅਸੀਂ ਵੀ ਲੱਗੇ ਆ ਤੇ ਉਹਨਾਂ ਤੇ ਉਹ ਕੋਈ ਨਹੀਂ ਇਹਦੇ ਬਾਕ ਕੋਈ ਨਹੀਂ ਸੋਚਿਆ ਉਹਨੇ ਫੀ ਕਰੀ ਕਿ ਨੇ ਆ ਕੱਲ ਰਾਤ 3 ਵਜੇ ਸੱਜਿਆ ਗਏ ਤੇ ਉਹ ਕਾਲਟੀ ਨਹੀਂ ਆਈਆਂ ਤੇਜੀ ਪਾਲਟੀ ਨਹੀਂ ਆਈ ਉਹ 10 ਵਜੇ ਸੱਜਿਆ ਆਏ ਤੱਕ ਸਾਨੂੰ ਕੋਈ ਮੈਸੇਜ ਨਹੀਂ ਆਇਆ ਕੋਈ ਫੋਨ ਨਹੀਂ ਆਇਆ ਕੋਈ ਆਉਗਾ ਨਾ ਆਇਆ ਕੋਈ ਕੋ ਗਲਤੀ ਆਹੀਂ ਆ ਚੀਜ਼ ਆਹੀਂ ਆਪਣਾ ਆਹ ਨਾਲ ਜਿਉਨੇ ਆਸੀ ਆਸੀ ਜਿਉਨੇ ਕਾ ਸਾਡੇ ਪੁਲਿਸ ਪ੍ਰਸ਼ਾਸਨ ਦਾ ਦਬ ਕਰੇ ਵਿਚੋਂ ਕਢਾਵੇ ਤੇ ਸਾਡਾ ਜੋਰ ਜਾਇ ਸਾਨੂੰ ਦਵਾਇਆ ਜਾਏ ਆਈ ਖੜੇ ਆਈ ਥਰੀ ਬੰਦੇ ਆ ਤੇ ਇਹ ਉਦਾਂ ਹੀ ਵਿੱਚ ਹੋਣ ਦੇਖਾ ਪੁਲਿਸ ਪ੍ਰਸ਼ਾਸਨ ਸਹੀ ਨਹੀਂ ਲੱਗਦੀ ਆਲੱਗ